Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾ ਰਾਏ। ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਡੀਆਈਜੀ ਰੇਂਜ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਫਾਜ਼ਿਲਕਾ ਦੇ ਮਾਨਯੋਗ ਐਸਐਸਪੀ Varinder Singh Brar ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਲਗਾਤਾਰ ਹੀ ਅ, ਨਸ਼ਾ ਤਸਕਰਾਂ ਅਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਅੱਜ ਅ, ਵੈਰੋਕਾ ਪੁਲਿਸ ਦੇ ਵੱਲੋਂ ਦੋ ਦੋਸ਼ੀਆਂ ਨੂੰ ਜਲਾਲਾਬਾਦ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਸ਼ੀਆਂ ਦੇ ਕੋਲੋਂ ਅ, ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤੇ ਬਾਕੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਥਾਣਾ ਵੈਰੋਕਾ ਦੇ ਐਸਐਚਓ ਦਵਿੰਦਰ ਸਿੰਘ ਹੋਰਾਂ ਦੇ ਨਾਲ। ਸਰ, ਜਿਹੜੇ ਦੋ ਨੌਜਵਾਨ ਫੜੇ ਗਏ ਨੇ ਤੁਹਾਡੇ ਵੱਲੋਂ, ਇਹ ਕੀ ਇਹਨਾਂ ਨੇ ਅ, ਕੰਮ ਕੀਤਾ ਤੇ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ?
ਦੋ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਸੀਗੇ ਤੇ ਇੱਕ ਸੁਨੀਲ ਕੁਮਾਰ ਆ ਉਰਫ ਲਵਲੀ ਢਾਬ ਕੁਸ਼ਾਲ ਜੋਈਆਂ ਦਾ, ਇੱਕ ਦੂਜਾ ਹੈਗਾ ਸੰਦੀਪ ਕੁਮਾਰ ਆਪਣੇ ਮਾਲਮ ਦਾ, ਚੱਕ ਬਲੋਚਾਂ ਦਾ।
ਜੀ।
ਤੇ ਇਹ ਦੋਵੇਂ ਜਿਹੜੇ ਮ- ਆਪਣੇ ਮੋਟਰਸਾਈਕਲ ਦੇ ਤੇ ਇਹਦੀ ਤਲਾਸ਼ੀ ਕੀਤੀ ਤੇ ਇਹਦੇ ਇੱਕ ਲਿਫਾਫਾ ਸੁੱਟਤਾ ਜਿਹਦੇ ਚੈੱਕ ਕੀਤਾ ਜਿਹਨੂੰ ਵੀਹ ਗ੍ਰਾਮ ਹੀਰੋਇਨ ਤੋਂ ਬਰਾਮਦ ਹੋਈ।
ਜੀ। ਇਹ ਸਰ ਨਾਕਾ ਲਗਾਇਆ ਗਿਆ ਸੀ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਨਕਲ ਲਗਾਇਆ।
ਜੀ। ਤੇ ਹੋਰ ਇਹ ਹੋਰ ਹੋਰ ਵੀ ਕੁਝ ਬਰਾਮਦ ਹੋਇਆ ਇਹਨਾਂ ਦੇ ਵੱਲੋਂ?
ਨਹੀਂ, ਫਿਲਹਾਲ ਅਜੇ ਹੋਰ ਕੁਝ ਨਹੀਂ ਬਰਾਮਦ। ਇਹਨਾਂ ਦੇ ਖਿਲਾਫ ਪਹਿਲਾਂ ਮੁਕੱਦਮੇ ਕਈ ਦਰਜ ਨੇ।
ਹੂੰ। ਜੀ।
ਇਹਨਾਂ ਦਾ ਰਿਮਾਂਡ ਲੈ ਕੇ ਤੇ ਪੁੱਛਗਿੱਛ ਕਰਾਂਗੇ।
ਪਹਿਲਾਂ ਵੀ ਸਰ ਨਸ਼ੇ ਵਾਲੇ ਨੇ ਕਿ ਜਾਂ ਕੋਈ?
ਹਾਂ, ਪਹਿਲਾਂ ਵੀ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ ਇਹਨਾਂ ਦੇ ਖਿਲਾਫ।
ਜੀ। ਤੇ ਹੋਰ ਵੀ ਸਰ ਕੋਈ ਪੁੱਛਗਿੱਛ ਕੀਤੀ ਗਈ, ਹੋਰ ਵੀ ਸੀ ਕੋਈ ਇਹਨਾਂ ਦੇ ਨਾਲ?
ਨਹੀਂ, ਅਜੇ ਰਿਮਾਂਡ ਲਵਾਂਗੇ, ਅੱਜ ਪੇਸ਼ ਕਰ ਰਹੇ ਹਾਂ। ਰਿਮਾਂਡ ਲੈ ਕੇ ਫਿਰ ਪੁੱਛਗਿੱਛ ਕਰਕੇ ਅੱਗੇ ਦੇਖਾਂਗੇ ਕੀ ਗੱਲ।
ਜੀ।